तुम्हारी बहन बेटियों के खिलाफ वीडियो बनाऊंगा। तुम्हारे परिवार के लोगों के खिलाफ वीडियो बनाऊंगा, तुम्हें बदनाम करूंगा अगर तुमने मेरे खिलाफ कहीं भी मुंह खोला।
ਇਹਨੇ ਆਪਣੀ ਵੀਡੀਓ 'ਚ ਕਈ ਵਾਰੀ ਕਿਹਾ ਕਿ ਮੈਂ ਤੁਹਾਡੀਆਂ ਬੇਟੀਆਂ ਬਾਰੇ, ਧੀਆਂ ਬਾਰੇ ਬਹੁਤ ਜ਼ਿਆਦਾ ਵੀਡੀਓ ਲੈ ਕੇ ਆਵਾਂਗਾ।
बहुत सुंदर है आप, बहुत सुंदर है, आपको मेकअप की जरूरत नहीं है, आपको मेकअप की जरूरत नहीं है।
ਭੈਣਾਂ ਨੂੰ ਤੂੰ ਕਹਿੰਦਾ ਆ ਤੁਹਾਨੂੰ ਮੇਕਅਪ ਦੀ ਲੋੜ ਨਹੀਂ, ਤੁਸੀਂ ਬਹੁਤ ਸੁੰਦਰ ਆ, ਬਹੁਤ ਸੁੰਦਰ ਆ। ਇਹ ਕੋਈ ਪ੍ਰਚਾਰਕ ਦਾ ਕੰਮ ਆ ਦੱਸੋ? ਆਪ ਸਿਰ ਤੋਂ ਗੰਜਾ ਆ ਔਰ ਤੂੰ ਦਾੜੀ ਕਾਲੀ ਕੀਤੀ ਆ, ਵਾਲ ਕਾਲੇ ਰੱਖਦਾ ਆ, ਸੱਠ ਸਾਲ ਦਾ ਤੂੰ ਹੈਗਾ ਆ, ਤੂੰ ਕਾਹਤੋਂ ਦਾੜੀ ਤੇ ਮੂੰਹ ਕਾਲਾ ਕਰਕੇ ਰੱਖਦਾ ਆ?
ਧਮਕੀਆਂ, ਕੰਟੀਨਿਊ ਧਮਕੀਆਂ ਕਿ ਮੈਂ ਤੇਰੇ ਪਿਓ ਨੂੰ ਮਰਵਾ ਦੂੰਗਾ, ਤੂੰ ਕਿਸੇ ਨਾਲ ਗੱਲ ਕੀਤੀ, ਤੂੰ ਕਿਸੇ ਨੂੰ ਕੁਝ ਦੱਸਿਆ, ਸਾਰਾ ਕੁਝ। ਮੈਂ ਇਹਨਾਂ ਦੀ ਚਰਚ ਜਾਣਾ ਬੰਦ ਕਰਤਾ ਉਸ ਤੋਂ।
ਪਰ ਜੇ ਇਹ ਚੰਦਨ ਸੋਨੀ ਨੂੰ ਜਿਹੜਾ ਯੂਟਿਊਬਰ ਆ, ਬਾਈਬਲ ਫੈਕਟ ਨਾਂ ਦਾ ਚੈਨਲ ਬਣਾ ਕੇ ਜੋ ਮਸੀਹ ਭਾਈਚਾਰੇ ਨੂੰ ਬਦਨਾਮ ਕਰ ਰਿਹਾ ਵਾ।
जब मैंने इसके खिलाफ कुछ मुंह खोला, बोला गलत है, तो इसने मेरी भी एफ I R वहां कराई और मुझे जमानत लेनी पड़ी। मुझे अचंभा यह है कि एक छोटी सी बात पे दूसरे व्यक्ति को जमानत लेनी पड़ती है, इतने बड़े केस के बाद भी। इस बेटी का नौ दस दिन हो गए, आज तक कोई आता पता नहीं है।
ਵਿਜੇ ਇਮਾਨੂਏਲ ਜੀ, ਜੋ ਤੁਸੀਂ ਵਾਰ-ਵਾਰ ਵਾਰ-ਵਾਰ ਤੁਸੀਂ ਸੇਵਕਾਂ ਦੇ ਖਿਲਾਫ ਬੋਲਦੇ ਹੋ ਔਰ ਤੁਹਾਨੂੰ ਹਮੇਸ਼ਾ ਵਾਸਤੇ ਸ਼ਰਮ ਕਰਨੀ ਚਾਹੀਦੀ ਆ।
ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਜਸਪਾਲ ਮਸੀਹ, ਮੁੱਖ ਸੇਵਾਦਾਰ ਆਲ ਇੰਡੀਆ ਕ੍ਰਿਸਚਨ ਸਮਾਜ ਮੋਰਚਾ, ਪ੍ਰਧਾਨ ਇੰਟਰਨੈਸ਼ਨਲ ਮਸੀਹ ਏਕਤਾ ਕਮੇਟੀ, ਪ੍ਰੌਫਿਟ ਬਜਿੰਦਰ ਸਿੰਘ ਮਿਨਿਸਟਰੀ। ਅੱਜ ਸਾਨੂੰ ਇਹ ਵੀਡੀਓ ਕਿਉਂ ਬਣਾਉਣੀ ਪੈ ਰਹੀ ਆ? ਕਿਉਂਕਿ ਤੁਸੀਂ ਦੇਖ ਰਹੇ ਹੋ ਲਗਾਤਾਰ ਇੱਕ ਵਿਜੇ ਇਮਾਨੂਅਲ ਨਾਂ ਦਾ ਵਿਅਕਤੀ ਤੇ ਦੋ ਚੰਦਨ ਆ ਸੋਨੀ ਲਗਾਤਾਰ ਪ੍ਰੌਫਿਟ ਬਜਿੰਦਰ ਸਿੰਘ ਮਿਨਿਸਟਰੀ ਨੂੰ ਪਿਛਲੇ ਦੋ ਤਿੰਨ ਸਾਲਾਂ ਤੋਂ ਜਿਹੜਾ ਟਾਰਗੇਟ ਕਰ ਰਹੇ ਆ। ਪਰ ਹੁਣ ਤੇ ਹੱਦ ਹੀ ਹੋ ਗਈ, ਪਿਛਲੇ ਤਿੰਨ ਚਾਰ ਮਹੀਨਿਆਂ ਤੋਂ ਆਏ ਦਿਨ ਆਏ ਦਿਨ ਉਹਨਾਂ ਦੀ ਸ਼ਾਨ ਦੇ ਖਿਲਾਫ ਜਿਹੜਾ ਵਾ ਇਹ ਵਿਅਕਤੀ ਬੋਲ ਰਿਹਾ ਔਰ ਇਹ ਬੋਲ ਕੇ ਪੂਰਾ ਮਸੀਹ ਭਾਈਚਾਰੇ ਦਾ ਮਾਹੌਲ ਖਰਾਬ ਕਰ ਰਿਹਾ ਪੰਜਾਬ ਅੰਦਰ, ਦੇਸ਼ ਅੰਦਰ। ਔਰ ਮਸੀਹ ਭਾਈਚਾਰੇ ਦੀ ਇਹਨਾਂ ਨੇ ਬਹੁਤ ਜ਼ਿਆਦਾ ਜਿਹੜੀ ਆ ਬੇਇੱਜ਼ਤੀ ਕਰਾਈ ਆ, ਜਿਹੜੀਆਂ ਪੁੱਠੀਆਂ ਸਿੱਧੀਆਂ ਮਨ ਘੜਤੀਆਂ ਕਹਾਣੀਆਂ ਬਣਾ ਕੇ ਔਰ ਵੀਡੀਓ ਪਾ ਕੇ, ਔਰ ਇਹਦੀ ਮੈਂ ਨਿੰਦਾ ਕਰਦਾ ਵਾਂ। ਇਹ ਜਿਹੜਾ ਕੰਮ ਚੱਲਿਆ ਵਾ, ਇਹ ਚੱਲਿਆ ਵਾ ਜਦੋਂ ਵਿਜੇ ਇਮਾਨੂਅਲ ਹੋਰਾਂ ਤੇ ਜੋ ਇਹ ਵੀਡੀਓ ਪਾ ਰਿਹਾ ਸੀ ਸਾਡੇ ਖਿਲਾਫ, ਉਹਦੇ ਖਿਲਾਫ ਜਲੰਧਰ ਦੇ ਵਿੱਚ ਦਸੰਬਰ ਮਹੀਨੇ ਦੇ ਵਿੱਚ ਇਹ ਤੇ ਇੱਕ ਥਾਣਾ ਲਾਂਬੜਾ ਔਰ ਚੌਦਾਂ ਬਾਰਾਂ ਚੌਵੀ ਦਾ ਇੱਥੇ ਪਰਚਾ ਦਰਜ ਹੋਇਆ ਸੀ। ਜਦੋਂ ਵਿਜੇ ਇਮਾਨੁਅਲ ਤੇ ਤੇ ਚੰਦਨ ਸੋਨੀ ਤੇ ਪਰਚਾ ਦਰਜ ਹੋ ਗਿਆ ਤੇ ਉਸ ਤੋਂ ਬਾਅਦ ਜਿਹੜਾ ਇਹਨੇ ਪ੍ਰੋਫਟ ਬਜਿੰਦਰ ਸਿੰਘ ਜੀ ਤੇ ਔਰ ਮਿਨਿਸਟਰੀ ਦੇ ਖਿਲਾਫ, ਉਹਨਾਂ ਦੇ ਜਿਹੜੇ ਨਾਲ ਜਿਹੜੇ ਆ ਸਾਡੀ ਜਿਹੜੀ ਐਡਵਾਈਜ਼ਰੀ ਟੀਮ ਆ ਜਾਂ ਪ੍ਰਧਾਨ ਆ ਜਾਂ ਸਾਡੇ ਚਰਚ ਦੀਆਂ ਭੈਣਾਂ ਵਾ, ਬੇਟੀਆਂ ਵਾ, ਉਹਦੇ ਖਿਲਾਫ ਸ਼ੜਯੰਤਰ ਰਚਨੇ ਸ਼ੁਰੂ ਕਰ ਦਿੱਤੇ। ਔਰ ਇਹਨੇ ਆਪਣੀ ਵੀਡੀਓ 'ਚ ਕਈ ਵਾਰੀ ਕਿਹਾ ਕਿ ਮੈਂ ਤੁਹਾਡੀਆਂ ਬੇਟੀਆਂ ਬਾਰੇ, ਧੀਆਂ ਬਾਰੇ ਬਹੁਤ ਜ਼ਿਆਦਾ ਵੀਡੀਓ ਲੈ ਕੇ ਆਵਾਂਗਾ, ਤੁਹਾਡੇ ਖਿਲਾਫ ਬੋਲਾਂਗਾ। ਅੱਜ ਉਹ ਸਾਹਮਣੇ ਇਦਾਂ ਆ ਗਿਆ। ਤੁਸੀਂ ਦੇਖਿਆ ਵਾ ਕਿ ਜਿਸ ਤਰ੍ਹਾਂ ਬੀਤੇ ਸਮੇਂ 'ਚ ਇੱਕ ਲੜਕੀ ਅਰਸ਼ੂ ਨਾਂ ਦੀ, ਜੋ ਬੜੀ ਇੱਕ ਸੋਚੀ ਸਮਝੀ ਕਹਾਣੀ ਬਣਾ ਕੇ, ਕਿਉਂਕਿ ਉਹਦਾ ਮਾਸਟਰਮਾਈਂਡ ਕੌਣ ਆ? ਉਹਦਾ ਮਾਸਟਰਮਾਈਂਡ ਜਿਹੜਾ ਵਾ ਵਿਜੇ ਇਮਾਨੁਅਲ ਆ। ਵਿਜੇ ਇਮਾਨੁਅਲ ਦੇ ਇਹ ਸਾਰੀ ਜਿਹੜੀ ਆ ਇਹ ਜਿਹੜੀ ਆ ਪੂਰੀ ਜਿਹੜੀ ਸਕ੍ਰਿਪਟ ਲਿਖ ਕੇ, ਉਹਨੂੰ ਤਿਆਰ ਕਰਕੇ ਔਰ ਸਾਰੀ ਇਹ ਕਹਾਣੀ ਬਣਾਈ ਆ, ਕਿਉਂਕਿ ਜਿੰਨੇ ਵੀ ਲੋਕ ਚਰਚ ਨੂੰ ਛੱਡ ਕੇ ਗਏ ਆ, ਉਹਨਾਂ ਨੂੰ ਸਾਰਿਆਂ ਨੂੰ ਇਕੱਠਿਆ ਕਰਕੇ ਪ੍ਰੋਫਟ ਜੀ ਦੇ ਖਿਲਾਫ ਬੁਲਾ ਰਿਹਾ, ਸਾਡੀ ਮਿਨਿਸਟਰੀ ਦੇ ਖਿਲਾਫ ਬੁਲਾ ਰਿਹਾ, ਕਿਉਂਕਿ ਇਸ ਮਿਨਿਸਟਰੀ ਦੁਆਰਾ ਦਿਨ ਪੇ ਦਿਨ ਪ੍ਰਤੀ ਦਿਨ ਲੱਖਾਂ ਲੱਖਾਂ ਲੋਕ ਜਿਹੜੇ ਆ ਉਹ ਜੁੜ ਰਹੇ ਆ ਔਰ ਪ੍ਰਭੂ ਦੇ ਵਿੱਚ ਆ ਰਹੇ ਆ, ਉਹ ਪ੍ਰਭੂ ਦੇ ਨਾਮ ਦੇ ਵਿੱਚ ਜਿਹੜਾ ਵਾ ਮੁਕਤੀ ਪਾ ਰਹੇ ਆ। ਔਰ ਇਹਨਾਂ ਨੂੰ ਇਹੋ ਜੈਲਸੀ ਆ, ਇਹਦੇ ਅੰਦਰ ਇੱਕ ਸ਼ੈਤਾਨ ਦਾ ਆਤਮਾ, ਜੈਲਸੀ ਦਾ ਆਤਮਾ ਵੜਿਆ ਵਾ, ਜੋ ਆਏ ਦਿਨ ਪ੍ਰੋਫਟ ਜੀ ਦੇ ਸ਼ਾਨ ਦੇ ਖਿਲਾਫ ਬੋਲ ਰਿਹਾ ਔਰ ਝੂਠੀਆਂ ਮਨ ਘੜਤਾਂ ਕਹਾਣੀਆਂ ਬਣਾ ਕੇ। ਇਹ ਉਦੋਂ ਦੀ ਇਹਨੂੰ ਹਿੱਲ ਵੱਜ ਗਈ ਆ ਜਿੱਦਾਂ ਦੇ ਤੇ ਪਰਚਾ ਦਰਜ ਹੋਇਆ ਵਾ। ਲਾਂਬੜੇ ਥਾਣੇ ਦੇ ਵਿੱਚ ਜਿਹੜਾ ਪਰਚਾ ਹੋਇਆ ਵਾ, ਉਹ ਇਹ ਇਹ ਕੋਲੋਂ ਬਰਦਾਸ਼ਤ ਨਹੀਂ ਹੋਇਆ। ਉਸੇ ਦਿਨ ਤੋਂ ਕਦੀ ਸਾਡੇ ਜਿਹੜੇ ਚਰਚ ਦੇ ਪ੍ਰਧਾਨ ਸੀ ਅਵਤਾਰ ਸਿੰਘ ਹੁਰਾਂ ਦੇ ਬਾਰੇ, ਸਾਡੀਆਂ ਚਰਚ ਦੀਆਂ ਭੈਣਾਂ ਬਾਰੇ, ਜਿਹੜੇ ਚਰਚ ਦੇ ਪਾਸਟਰ ਸੀ ਉਹਨਾਂ ਦੇ ਖਿਲਾਫ ਬਹੁਤ ਭੱਦੇ ਭੱਦੇ ਸ਼ਬਦ ਬੋਲ ਕੇ ਇਹਨੇ ਜਿਹੜੀਆਂ ਵੀਡੀਓ YouTube ਤੇ ਪਾਈਆਂ, ਕਿ ਇਹਦਾ ਬੇਟਾ ਜਿਹੜਾ ਚੰਦਨ ਆ, ਉਹਦੀਆਂ ਕਰਤੂਤਾਂ ਵੀ ਜਿਹੜੀਆਂ ਬਹੁਤ ਜਲਦੀ ਸਾਹਮਣੇ ਆ ਰਹੀਆਂ। ਔਰ ਅੱਜ ਹੀ ਅਸੀਂ ਪ੍ਰੈਸ ਕਾਨਫਰੰਸ ਕਰਕੇ ਹਟੇ ਆ ਔਰ ਤੁਹਾਨੂੰ ਇਹ ਦੱਸਣਾ ਚਾਹੁੰਦੇ ਆ ਕਿ ਉਹਦੇ ਕਾਲੇ ਕਾਰਨਾਮੇ, ਕਿਹੜੀਆਂ ਕਰਤੂਤਾਂ ਵਾ, ਤੁਹਾਡੇ ਸਾਹਮਣੇ ਸਭ ਆ ਜਾਏਗਾ, ਕਿਉਂਕਿ ਜੋ ਕੁਛ ਇਹਨੇ ਕੀਤਾ ਹੋਇਆ ਵਾ। ਔਰ ਇਹ ਪ੍ਰੋਫਟ ਜੀ ਦੇ ਬਹੁਤ ਭੱਦੇ ਭੱਦੇ ਜਿਹੜੇ ਇਲਜ਼ਾਮ ਲਾਇਆ। ਕਦੀ ਇਹ ਦੱਸਦਾ ਵਾ ਕਿ ਪ੍ਰੋਫਟ ਬਜਿੰਦਰ ਸਿੰਘ ਹੋਰਾਂ ਨੂੰ ਐਚ ਆਈ ਵੀ ਆ, ਹਾਂਜੀ, ਕਦੀ ਦੱਸਦਾ ਵਾ ਉਹਨਾਂ ਦੇ ਦੋ ਵਿਆਹ ਹੋਏ ਆ। ਬਹੁਤ ਕੁਛ ਜਿਹੜਾ ਇਹਨੇ ਮਨ ਘੜਤੀਆਂ ਕਹਾਣੀਆਂ ਬਣਾ ਕੇ, ਉਹਦੇ ਪਿੱਛੇ ਇੱਕੋ ਇੱਕੋ ਸ਼ਖਸ ਵਾ, ਉਹ ਵਿਜੇ ਇਮਾਨੁਅਲ ਆ। ਔਰ ਮੇਰੀ ਪੰਜਾਬ ਸਰਕਾਰ ਨੂੰ ਇਹ ਜਿਹੜੀ ਚੇਤਾਵਨੀ ਆ, ਕਿਉਂਕਿ ਪਰਚਾ ਹੋਣ ਦੇ ਬਾਵਜੂਦ ਵੀ ਅੱਜ ਤੱਕ ਜਿਹੜਾ ਵਾ ਇਹ ਚੰਦਨ ਸੋਨੀ ਜਿਹੜਾ ਫਰਾਰ ਆ, ਪਤਾ ਨਹੀਂ ਕਿਹੜੀ ਰੁੱਡ 'ਚ ਵੜਿਆ ਹੋਇਆ ਵਾ, ਲੁਕਿਆ ਪਿਆ ਵਾ, ਔਰ ਪੁਲਿਸ ਪ੍ਰਸ਼ਾਸਨ ਜਿਹੜਾ ਵਾ ਉਹਨੂੰ ਫੜ ਨਹੀਂ ਰਿਹਾ। ਇਹ ਚੇਤਾਵਨੀ ਆ, ਅੱਗੇ ਵੀ ਅਸੀਂ ਕਈ ਵਾਰੀ ਕਹਿ ਚੁੱਕੇ ਆ, ਪਰ ਜੇ ਇਹ ਚੰਦਨ ਸੋਨੀ ਨੂੰ ਜਿਹੜਾ ਯੂਟਿਊਬਰ ਆ, ਬਾਈਬਲ ਫੈਕਟ ਨਾਂ ਦਾ ਚੈਨਲ ਬਣਾ ਕੇ ਜੋ ਮਸੀਹ ਭਾਈਚਾਰੇ ਨੂੰ ਬਦਨਾਮ ਕਰ ਰਿਹਾ ਵਾ, ਆਮ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਇਹਨੇ ਮਸੀਹ ਭਾਈਚਾਰੇ ਦਾ ਗ੍ਰਾਫ ਨੂੰ ਡੇਗਿਆ ਵਾ, ਉਹਨੂੰ ਗ੍ਰਿਫਤਾਰ ਨਾ ਕੀਤਾ ਗਿਆ ਤੇ ਬਹੁਤ ਜਲਦੀ ਮਸੀਹ ਭਾਈਚਾਰਾ ਸੜਕਾਂ ਤੇ ਉਤਰੇਗਾ ਔਰ ਉਹਦੀ ਜ਼ਿੰਮੇਵਾਰੀ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਆ ਜਾਂ ਐਸਐਸਪੀ ਦਿਹਾਤੀ ਆ ਜਲੰਧਰ ਦੇ, ਉਹਨਾਂ ਦੀ ਹੋਣਗੀ, ਇਲਾਕੇ ਦੇ ਥਾਣੇ ਦੀ ਹੋਏਗੀ। ਅਗਰ ਮਸੀਹ ਭਾਈਚਾਰੇ ਤੇ ਜਿੰਨਾ ਰੋਸ ਪਾਇਆ ਜਾ ਰਿਹਾ ਵਾ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਅੱਜ ਪਾਸਟਰ ਸਾਹਿਬਾਨ, ਸਾਡੇ ਲੀਡਰ ਸਾਹਿਬਾਨ ਪਹੁੰਚੇ ਆ, ਕਿਉਂਕਿ ਬਹੁਤ ਭੱਦੇ ਜਿਹੜੇ ਆ ਉਹ ਜਿਹੜੀਆਂ ਗੱਲਾਂ YouTube ਤੇ ਕਰ ਰਿਹਾ ਵਾ। ਔਰ ਮੈਂ ਤੁਹਾਡੇ ਧਿਆਨ 'ਚ ਇਹ ਵੀ ਲਿਆਉਣਾ ਚਾਹੁੰਦਾ ਵਾ, ਕਿਉਂਕਿ ਇਹਨਾਂ ਸਾਡੀਆਂ ਭੈਣਾਂ ਦੇ ਖਿਲਾਫ ਬਹੁਤ ਸਾਰਾ ਇਹ ਆਪਣੇ YouTube channel ਤੇ ਪਾਇਆ ਵਾ ਔਰ ਬਹੁਤ ਜਲਦੀ ਇਹ ਜੇਲ੍ਹ ਵੀ ਦੇਖਣਗੇ। ਔਰ ਚੰਦਨ ਸੋਨੀ ਨੂੰ ਮੈਂ ਕਹਿਣਾ ਚਾਹੁੰਦਾ, ਤੂੰ ਬੰਦੇ ਦਾ ਪੁੱਤ ਬਣ ਜਾ, ਬਾਜ ਆ ਜਾ, ਕਿਉਂਕਿ ਤੁਸੀਂ ਉਹਨਾਂ ਸ਼ਕਤੀਆਂ ਦੇ ਨਾਲ ਰਲੇ ਹੋਏ ਜੋ ਜਿਹੜੇ ਮਸੀਹ ਵਿਰੋਧੀ ਆ।
ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਔਰ ਅੱਜ ਜੋ ਇਸ ਜਗ੍ਹਾ ਤੇ ਅਸੀਂ ਸਾਡੀ ਜਿੰਨੀ ਵੀ ਲੀਡਰਸ਼ਿਪ ਇਕੱਠੀ ਹੋਈ ਆ, ਤੁਸੀਂ ਸਭ ਜਾਣਦੇ ਹੋ ਕਿ ਪਿਛਲੇ ਦਿਨਾਂ ਦੇ ਵਿੱਚ ਪ੍ਰਧਾਨ ਜੀ ਨੇ ਦੱਸ ਹੀ ਦਿੱਤਾ, ਜਸਪਾਲ ਮਸੀਹ ਜੀ ਨੇ ਵੀ, ਜੋ ਐਫ ਆਈ ਆਰ ਦਰਜ ਹੋਈ ਸੀ ਵਿਜੇ ਮੈਨੂਅਲ ਤੇ ਅਤੇ ਚੰਦਨ ਦੇ ਜਿਹੜਾ ਨਾਂ ਦਾ ਲੜਕਾ ਆ, ਲੇਕਿਨ ਅਜੇ ਤੱਕ ਇਹ ਦੋਸ਼ੀਆਂ ਨੂੰ ਸਲਾਖਾਂ ਪਿੱਛੇ ਨਹੀਂ ਸੁੱਟਿਆ ਗਿਆ। ਔਰ ਜਿਹਦੀ ਕੋਰਟ ਤੋਂ ਵੀ ਅਸੀਂ ਅਰੈਸਟ ਵਾਰੰਟ ਕਢਾਏ ਵੀ ਇਹਨੂੰ ਅਰੈਸਟ ਕੀਤਾ ਜਾਵੇ, ਲੇਕਿਨ ਉਲਟਾ ਉਹ ਲੜਕਾ Facebook ਤੇ, YouTube ਤੇ ਇਦਾਂ ਦੀਆਂ ਵੀਡੀਓ ਪਾ ਰਿਹਾ ਆ, ਲੇਕਿਨ ਆਏ ਦਿਨ ਉਹ ਵੀਡੀਓ ਪਾਉਂਦਾ ਆ। ਲੇਕਿਨ ਅਸੀਂ ਪ੍ਰਸ਼ਾਸਨ ਨੂੰ, ਖਾਸ ਕਰ ਜ਼ਿਲ੍ਹਾ ਪ੍ਰਸ਼ਾਸਨ ਜਲੰਧਰ ਨੂੰ ਇਹ ਗੱਲ ਕਹਿਣਾ ਚਾਹੁੰਦੇ ਆ ਕਿ ਅਜੇ ਤੱਕ ਜਿਹੜਾ ਦੋਸ਼ੀ ਤੇ ਤਕਰੀਬਨ ਤਿੰਨ ਮਹੀਨੇ ਪਹਿਲਾਂ ਪਰਚਾ ਦਰਜ ਹੋਇਆ ਆ, ਉਹਨੂੰ ਅਜੇ ਤੱਕ ਸਲਾਖਾਂ ਪਿੱਛੇ ਕਿਉਂ ਨਹੀਂ ਸੁੱਟਿਆ ਗਿਆ? ਔਰ ਉਲਟਾ ਸਾਡੇ ਤੇ ਹੀ ਝੂਠੇ ਬਲੇਮ ਲਾ ਰਿਹਾ ਆ। ਤਕਰੀਬਨ ਤਿੰਨ ਮਹੀਨਿਆਂ ਤੋਂ ਆਏ ਦਿਨ ਵੀਡੀਓ ਪਾਉਂਦਾ ਆ ਸੋਸ਼ਲ ਮੀਡੀਆ ਤੇ, ਜਿਹਦਾ ਕਰਕੇ ਮਸੀਹ ਭਾਈਚਾਰੇ ਦੇ ਮਨ ਦੇ ਵਿੱਚ ਕਾਫੀ ਰੋਸ ਆ। ਔਰ ਇੱਕ ਮਨ ਘੜਤ ਕਹਾਣੀ ਸੁਣਾ ਰਿਹਾ ਆ। ਇੱਕ ਲੜਕੀ ਨੂੰ ਲੈ ਕੇ ਆਇਆ ਜਿਹੜਾ ਵਿਜੇ ਇਮੈਨੂਅਲ ਨਾਂ ਦਾ ਜਿਹੜਾ ਵਿਅਕਤੀ ਆ, ਉਹਨੇ ਇੱਕ ਜਿਹੜੀ ਸਕ੍ਰਿਪਟ ਤਿਆਰ ਕੀਤੀ ਆ, ਇੱਕ ਮਨ ਘੜਤ ਕਹਾਣੀ ਤਿਆਰ ਕੀਤੀ ਆ ਔਰ ਬਾਰ-ਬਾਰ ਸੋਸ਼ਲ ਮੀਡੀਆ ਤੇ ਉਹ ਦਿਖਾ ਰਿਹਾ ਹੈ, ਜਿਹਦੇ ਕੋਈ ਵੀ ਉਸ ਕਹਾਣੀ ਦੇ ਵਿੱਚ ਜਾਂ ਜਿਹੜੀ ਉਹ ਸਟੋਰੀ ਦੱਸ ਰਿਹਾ ਆ ਔਰ ਜਿਹੜੀ ਉਹ ਲੜਕੀ ਵੀ ਦੱਸ ਰਹੀ ਆ, ਬੇਬੁਨਿਆਦ ਗੱਲਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਤੇ ਪ੍ਰਸ਼ਾਸਨ ਨੂੰ ਉਹ ਕਈ ਤਰ੍ਹਾਂ ਦੀਆਂ ਦਰਖਾਸਤਾਂ ਦੇ ਰਿਹਾ, ਜਿਹੜੀਆਂ ਦਰਖਾਸਤਾਂ ਦੇ ਵਿੱਚ ਕੋਈ ਵੀ ਸੱਚ ਨਹੀਂ ਹੈਗਾ। ਔਰ ਜਦੋਂ ਦਰਖਾਸਤਾਂ ਤੇ ਪ੍ਰਸ਼ਾਸਨ ਨੇ ਵੀ ਅਸੀਂ ਉਹਨਾਂ ਨੂੰ ਜਾਣੂ ਕਰਾਇਆ, ਲੇਕਿਨ ਪ੍ਰਸ਼ਾਸਨ ਨੇ ਵੀ ਸਾਨੂੰ ਤਸੱਲੀ ਦਵਾਈ ਆ ਵੀ ਇਹਨਾਂ ਦੀਆਂ ਜਿਹੜੀਆਂ ਝੂਠੀਆਂ ਦਿੱਤੀਆਂ ਹੋਈਆਂ ਦਰਖਾਸਤਾਂ ਅਸੀਂ ਜਲਦੀ ਬੰਦ ਕਰ ਦਿਆਂਗੇ। ਲੇਕਿਨ ਅਸੀਂ ਪ੍ਰਸ਼ਾਸਨ ਨੂੰ ਅੱਜ ਇਹ ਗੱਲ ਕਹਿਣਾ ਚਾਹੁੰਦੇ ਆ ਵੀ ਜਿਹੜਾ ਪਰਚਾ ਦਰਜ ਹੋਇਆ ਆ, ਰਜਿਸਟਰਡ ਪਰਚਾ ਦਰਜ ਹੋਇਆ ਆ, ਲੇਕਿਨ ਉਹ ਚੰਦਨ ਅਜੇ ਤੱਕ ਵੀ ਜਿਹੜਾ ਭੱਜਿਆ ਹੋਇਆ ਆ, ਭਗੌੜਾ ਆ, ਉਹਨੂੰ ਜਲਦ ਤੋਂ ਜਲਦ ਅਰੈਸਟ ਕੀਤਾ ਜਾਵੇ। ਜੇ ਭਗੌੜੇ ਵਿਅਕਤੀ ਨੂੰ ਜਿਹੜਾ ਅਜੇ ਵੀ ਕਦੀ ਕਿਤੇ ਲੁਕਦਾ, ਕਦੀ ਕਿਤੇ ਲੁਕਦਾ ਔਰ ਲੁਕ ਛੁਪ ਕੇ ਜਿਹੜੀਆਂ ਵੀਡੀਓ ਪਾਉਂਦਾ ਆ, ਔਰ ਉਸ ਲੜਕੇ ਨੂੰ ਜੇ ਅਰੈਸਟ ਨਾ ਕੀਤਾ ਗਿਆ ਤੇ ਕੱਲ ਨੂੰ ਲਾਂਬੜੇ ਥਾਣੇ ਜਿਹੜਾ ਜਿਹੜਾ ਧਰਨਾ ਲਗਾਇਆ ਜਾਏਗਾ, ਜਿਹਦਾ ਜ਼ਿੰਮੇਵਾਰ ਜ਼ਿਲ੍ਹਾ ਪ੍ਰਸ਼ਾਸਨ ਜਲੰਧਰ ਹੋਏਗਾ। ਔਰ ਇਹ ਕਿਉਂ ਸਾਨੂੰ ਅੱਜ ਕਹਿਣਾ ਪੈ ਰਿਹਾ ਆ, ਕਰੀਬਨ ਤਿੰਨ ਮਹੀਨੇ ਹੋ ਚੁੱਕੇ ਆ ਔਰ ਬਾਰ-ਬਾਰ ਅਸੀਂ ਦਰਖਾਸਤਾਂ ਦਿੱਤੀਆਂ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸੰਗਤਾਂ ਨੇ ਦਿੱਤੀਆਂ ਔਰ ਸਾਡੀਆਂ ਭੈਣਾਂ, ਸਾਡੇ ਲੀਡਰ ਸਾਹਿਬਾਨ, ਸਾਡੇ ਪਾਸਟਰ ਸਾਹਿਬਾਨਾਂ ਉੱਤੇ ਐਦਾਂ ਦੇ ਝੂਠੇ ਬਲੇਮ ਲਗਾਏ। ਸਾਈਬਰ ਨੂੰ ਦਰਖਾਸਤਾਂ ਦਿੱਤੀਆਂ, ਨੰਬਰੀ ਦਰਖਾਸਤਾਂ, ਡਿਸਪੈਚ ਨੰਬਰ ਲੱਗੇ ਹੋਏ ਆ, ਲੇਕਿਨ ਉਹਨਾਂ ਉੱਤੇ ਅਜੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਜਦੋਂ ਦੀ ਭਗਵੰਤ ਮਾਨ ਸਰਕਾਰ ਨੇ ਇਸ ਪੰਜਾਬ ਦੇ ਵਿੱਚ ਬਾਗਡੋਰ ਆਪਣੇ ਹੱਥਾਂ 'ਚ ਸੰਭਾਲੀ, ਉਹਨਾਂ ਉਸ ਸਮੇਂ ਤੋਂ ਲੈ ਕੇ ਅੱਜ ਤੱਕ ਮਸੀਹ ਭਾਈਚਾਰੇ ਦੇ ਵਰਖਲਾਫ ਸੋਸ਼ਲ ਮੀਡੀਆ ਉੱਤੇ ਵੀ ਬੜਾ ਬੋਲਿਆ ਜਾ ਰਿਹਾ ਆ, ਮਸੀਹ ਭਾਈਚਾਰੇ ਨੂੰ ਬਦਨਾਮ ਕੀਤਾ ਜਾ ਰਿਹਾ ਆ। ਸਾਨੂੰ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਧਾਰਮਿਕ ਸਾਡੇ ਸਮਾਗਮਾਂ ਦੇ ਵਿੱਚ ਵੀ ਵਿਘਨ ਪਾਇਆ ਜਾਂਦਾ ਆ ਔਰ ਸਾਡੀ ਸੋਸ਼ਲ ਮੀਡੀਆ ਉੱਤੇ ਵੀ ਬੜੀ ਬਦਨਾਮੀ ਕੀਤੀ ਜਾਂਦੀ ਆ। ਔਰ ਜਿਹੜੇ ਇਹ ਅਨਸਰ ਆ, ਜਿਹੜੇ ਸ਼ਰਾਰਤੀ ਅਨਸਰ ਆ, ਉਹਨਾਂ ਉੱਤੇ ਕੋਈ ਸ਼ਿਕੰਜਾ ਨਹੀਂ ਕੱਸਿਆ ਜਾਂਦਾ। ਪ੍ਰਧਾਨ ਜੀ ਨੇ ਦੱਸ ਹੀ ਦਿੱਤਾ ਆ, ਚਾਹੇ ਪਿਛਲੇ ਦਿਨਾਂ ਦੇ ਵਿੱਚ ਮੈਂ ਤੇ ਪਾਸਟਰ ਹਰਜੋਤ ਸੇਠੀ ਜੀ ਨੇ ਅਸੀਂ ਕਨਈਆ ਮਿੱਤਲ ਤੇ ਪਰਚਾ ਦਰਜ ਕਰਾਇਆ, ਲੇਕਿਨ ਉਹ ਵੀ ਅਜੇ ਤੱਕ ਸਲਾਖਾਂ ਤੋਂ ਬਾਹਰ ਆ। ਡੱਡੂਆਣੇ ਜਿਹੜੇ ਚਰਚ ਦੇ ਉੱਤੇ ਹਮਲਾ ਹੋਇਆ, ਉਹ ਵੀ ਅਜੇ ਦੋਸ਼ੀ ਸਲਾਖਾਂ ਤੋਂ ਬਾਹਰ ਆ। ਅਤੇ ਹੋਰ ਵੀ ਬਹੁਤ ਸਾਰੇ ਜਿਹੜੇ ਮਸਲੇ ਆ, ਅਸੀਂ ਦੇਖ ਰਹੇ ਹਾਂ ਕਰੀਬਨ ਸਾਢੇ ਤਿੰਨ ਸਾਲ ਤੋਂ ਕਰੀਬ ਮਸੀਹ ਭਾਈਚਾਰੇ ਨਾਲ ਵਿਤਕਰਾ ਹੋਇਆ, ਸਾਡਾ ਮਸੀਹ ਵੈਲਫੇਅਰ ਬੋਰਡ ਭੰਗ ਕੀਤਾ ਗਿਆ ਔਰ ਸਾਡੀ ਮਿਨੋਰਟੀ ਕਮਿਸ਼ਨ ਦੇ ਜਿਹੜਾ ਚੇਅਰਮੈਨ ਲੱਗਦਾ ਸੀ ਉਹਨੂੰ ਹਟਾਇਆ ਗਿਆ। ਅਸੀਂ ਸਾਰੀਆਂ ਗੱਲਾਂ ਨੂੰ ਨਜ਼ਰਅੰਦਾਜ਼ ਕੀਤਾ। ਚਲੋ ਜਿਹੜੀ ਇਹ ਸਰਕਾਰ ਹੈ ਇਸ ਗੱਲ ਨੂੰ ਸਮਝੇਗੀ, ਲੇਕਿਨ ਹੁਣ ਤਾਂ ਹੱਦ ਹੋ ਗਈ ਵੀ ਸਾਡੇ ਜਿਹੜੇ ਮੇਗਾ ਚਰਚ ਆ, ਸਾਡੇ ਜਿਹੜੇ ਸੰਤ ਸਮਾਜ ਆ, ਉਹਨਾਂ ਦੀ ਛਵੀ ਖਰਾਬ ਕਰਨ ਦੇ ਲਈ ਜਿਹੜੇ ਆ ਪਲਾਂਟਡ ਵਿਅਕਤੀ ਆ, ਜਿਹੜੇ ਲੋਕ ਸੋਸ਼ਲ ਮੀਡੀਆ ਤੇ ਇਹੋ ਜਿਹਾ ਕੰਮ ਕਰ ਰਹੇ ਆ, ਲੇਕਿਨ ਉਹਨਾਂ ਉੱਤੇ ਕੋਈ ਸ਼ਿਕੰਜਾ ਨਹੀਂ ਕੱਸਿਆ ਜਾ ਰਿਹਾ, ਜਿਹਦਾ ਕਰਕੇ ਕਰੀਬਨ ਆ ਤਿੰਨ ਮਹੀਨਿਆਂ ਤੋਂ ਅਸੀਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਥਾਣਿਆਂ ਦੇ ਵਿੱਚ ਔਰ ਉੱਚ ਅਧਿਕਾਰੀਆਂ ਨੂੰ ਦਰਖਾਸਤਾਂ ਦਿੱਤੀਆਂ, ਲੇਕਿਨ ਨਾ ਤਾਂ ਸਰਕਾਰ ਦੇ ਕੋਈ ਕੰਨਾਂ ਤੇ ਜੂੰ ਸਰਕ ਰਹੀ ਆ ਤੇ ਨਾ ਹੀ ਪ੍ਰਸ਼ਾਸਨ ਦੇ ਕੰਨਾਂ ਤੇ ਜੂੰ ਸਰਕ ਰਹੀ ਆ, ਜਿਹਦਾ ਕਰਕੇ ਅਸੀਂ ਕੱਲ ਨੂੰ ਲਾਂਬੜੇ ਥਾਣੇ ਜਿਹੜਾ ਆ ਉਹ ਧਰਨਾ ਲਗਾਵਾਂਗੇ, ਕਿਉਂਕਿ ਲਾਂਬੜਾ ਥਾਣਾ ਔਰ ਸਾਨੂੰ ਦੱਸਿਆ ਜਾ ਰਿਹਾ ਵੀ ਜਿਹੜਾ ਲਾਂਬੜੇ ਥਾਣੇ ਦੇ ਵਿੱਚ ਇਹ ਵਿਅਕਤੀ ਪਰਚੇ ਦਰਜ ਕਰਾਉਂਦੇ ਆ। ਸਾਡਾ ਪਰਚਾ ਦਰਜ ਹੋਇਆ, ਅਜੇ ਤੱਕ ਦੋਸ਼ੀ ਸਲਾਖਾਂ ਤੋਂ ਬਾਹਰ ਆ।
ਅਸੀਂ ਇਹ ਗੱਲ ਕਰਦੇ ਆ ਪ੍ਰਸ਼ਾਸਨ ਨੂੰ ਮਾਨ, ਮੈਂ ਕਹਿਣਾ ਚਾਹੁੰਦਾ ਮਾਨਯੋਗ ਭਗਵੰਤ ਮਾਨ ਜੀ, ਜਿਹੜਾ ਤੁਹਾਡਾ ਪ੍ਰਸ਼ਾਸਨ ਆ, ਖਾਸ ਕਰ ਜ਼ਿਲ੍ਹਾ ਪ੍ਰਸ਼ਾਸਨ ਜਲੰਧਰ, ਇੰਨਾ ਕੁ ਅੱਜ ਆਏ ਦਿਨ ਲੋਕਾਂ ਨੂੰ ਖੱਜਲ ਖਰਾਬ ਹੋਣਾ ਪੈ ਰਿਹਾ ਆ। ਕੀ ਕੁਝ ਨਹੀਂ ਸੋਸ਼ਲ ਮੀਡੀਆ ਤੇ ਬੋਲਿਆ ਜਾ ਰਿਹਾ, ਪ੍ਰੌਫਿਟ ਬਜਿੰਦਰ ਮਿਨਿਸਟਰੀ ਦੇ ਬਰਖਲਾਫ ਕਿੰਨਾ ਕੁਝ ਬੋਲਿਆ ਜਾ ਰਿਹਾ ਆ, ਲੇਕਿਨ ਤੁਹਾਡੇ ਪ੍ਰਸ਼ਾਸਨ ਨੂੰ ਸਮੇਂ ਸਿਰ ਅਸੀਂ ਅਸੀਂ ਜਾਣੂ ਕਰਾਇਆ, ਵੱਖ-ਵੱਖ ਦਰਖਾਸਤਾਂ ਦੇ ਕੇ ਜਾਣੂ ਕਰਵਾਇਆ, ਲੇਕਿਨ ਹੁਣ ਜਿਹੜਾ ਇਹ ਜਿਹੜੀ ਗੱਲ ਆ, ਸਾਨੂੰ ਮਜਬੂਰਨ ਕੱਲ੍ਹ ਨੂੰ ਲਾਂਬੜੇ ਥਾਣੇ ਦਾ ਅਸੀਂ ਘਿਰਾਓ ਕਰਾਂਗੇ। ਜੇ ਇਸ ਵਿਅਕਤੀ ਨੂੰ ਅੱਜ ਅੱਜ ਰਾਤ ਰਾਤ ਦੇ ਵਿੱਚ ਨਾ ਚੱਕਿਆ ਤਾਂ ਮਜਬੂਰਨ ਕੱਲ੍ਹ ਨੂੰ ਸੰਡੇ ਜਿਹੜਾ ਅਸੀਂ ਹੈ ਨਾ ਥਾਣਾ ਥਾਣੇ ਦਾ ਘਿਰਾਓ ਕਰਾਂਗੇ। ਔਰ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਆ, ਆ ਜਿਹੜੀਆਂ ਹਰਕਤਾਂ ਕਰ ਰਿਹਾ ਹੈ ਲੜਕਾ, ਪਰਚਾ ਤੇਰੇ ਤੇ ਦਰਜ ਹੋਇਆ, ਚਾਹੇ ਤੂੰ ਜਿੰਨੀਆਂ ਮਰਜ਼ੀ ਆ ਦਰਖਾਸਤਾਂ ਇਧਰੋਂ ਵਿਜੇ ਮੈਨੂਅਲ ਨੇ ਜਿਹੜੀ ਪ੍ਰੀ ਪਲੈਨਿੰਗ ਬਣਾਈ ਆ, ਕਿਉਂਕਿ ਇਹ ਵਿਅਕਤੀ ਨੂੰ ਪਤਾ ਸੀ ਵੀ ਮੇਰੇ ਲੜਕੇ ਨੇ ਜੋ ਕੰਮ ਕੀਤੇ ਆ ਚੰਦਨ ਨੇ। ਅੱਜ ਭੈਣ ਵੀ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਆਈ, ਜਿਹਦੇ ਨਾਲ ਇਹਨੇ ਰੇਪ ਕੀਤਾ, ਔਰ ਇੱਕ ਰਾਜਾ ਨਾਮ ਦਾ ਲੜਕਾ ਆ ਪਾਸਟਰ, ਜਿਹੜਾ ਜਿਹੜੇ ਅਖੌਤੀ ਆ, ਇਹ ਆਪਣੇ ਵੱਲੋਂ ਜਿਹੜੇ ਆਪ ਹੀ ਬਣੇ ਆ, ਜਿਹੜੇ ਮਸੀਹ ਸਮਾਜ ਨੂੰ ਬਦਨਾਮ ਕਰ ਰਹੇ ਆ ਔਰ ਸਾਡੇ ਸੰਤ ਸਮਾਜ ਨੂੰ ਬਦਨਾਮ ਕਰ ਰਹੇ ਆ, ਉਹਨਾਂ ਨੇ ਜੋ ਰੇਪ ਕੀਤਾ, ਉਸ ਲੜਕੀ ਨੇ ਵੀ ਅੱਜ ਆ ਕੇ ਆਪਣੇ ਸਾਰਾ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਬਿਆਨ ਕੀਤਾ। ਉਸ ਭੈਣ ਨੂੰ ਵੀ ਨਿਆਂ ਨਾ ਮਿਲਿਆ ਤਾਂ ਜਿਹੜਾ ਆਉਣ ਵਾਲੇ ਸਮੇਂ ਹੋਰ ਵੀ ਸਾਡੇ ਬਹੁਤ ਸਾਰੇ ਮਸੀਹ ਭਾਈਚਾਰੇ ਨੂੰ ਆਏ ਦਿਨ ਖੱਜਲ ਖਰਾਬੀ ਝੱਲਣੀ ਪੈਂਦੀ ਆ, ਜਿਹਦਾ ਕਰਕੇ ਕੱਲ ਤਾਂ ਅਸੀਂ ਲਾਂਬੜੇ ਥਾਣੇ ਦਾ ਘਿਰਾਓ ਕਰਾਂਗੇ। ਜੇ ਸਰਕਾਰ ਤੇ ਪ੍ਰਸ਼ਾਸਨ ਨੇ ਤੁਰੰਤ ਕੋਈ ਕਾਰਵਾਈ ਨਾ ਕੀਤੀ ਤੇ ਬਾਰਾਂ ਤਰੀਕ ਨੂੰ ਜਿਹੜਾ ਮਸੀਹ ਭਾਈਚਾਰਾ ਔਰ ਉਹਦੇ ਨਾਲ ਸਾਡਾ ਐਸਸੀ ਭਾਈਚਾਰਾ ਔਰ ਸਾਡਾ ਮਜਬੀ ਸਿੱਖ ਭਾਈਚਾਰਾ, ਵੱਖ-ਵੱਖ ਜਥੇਬੰਦੀਆਂ ਦੇ ਆਗੂ ਵੀ ਅਸੀਂ ਪੱਚੀ ਤਰੀਕ ਨੂੰ ਇਕੱਠੇ ਹੋਏ ਸੀ, ਜਿਹਦਾ ਅਸੀਂ ਕਿਉਂਕਿ ਜਿਹੜਾ ਗਰੀਬ ਵਰਗ ਨੂੰ, ਕ੍ਰਿਸਚਨ ਵਰਗ ਨੂੰ ਔਰ ਕ੍ਰਿਸਚਨ ਭਾਈਚਾਰੇ ਨੂੰ, ਐਸਸੀ ਭਾਈਚਾਰੇ ਨੂੰ, ਵਾਲਮੀਕੀ ਭਾਈਚਾਰੇ ਨੂੰ, ਮਜਬੀ ਸਿੱਖ ਭਾਈਚਾਰੇ ਨੂੰ ਆਏ ਦਿਨ ਦਫ਼ਤਰਾਂ ਦੇ ਵਿੱਚ ਖੱਜਲ ਖਰਾਬੀ ਜਿਹੜਾ ਖਰਾਬ ਕੀਤਾ ਜਾ ਰਿਹਾ ਆ, ਆਏ ਦਿਨ ਜਿਹੜੇ ਸਾਡੇ ਜਿਹੜੇ ਜਿਹੜਾ ਸਾਡਾ ਸਮਾਜ ਆ, ਦੱਬਿਆ ਕੁਚਲਿਆ ਹੋਇਆ ਸਮਾਜ ਆ, ਉਹਨੂੰ ਹੋਰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਉਹਦੀ ਅਸੀਂ ਬਾਰਾਂ ਤਰੀਕ ਦੀ ਪੰਜਾਬ ਬੰਦ ਦੀ ਕਾਲ ਦਿੱਤੀ ਆ, ਨਹੀਂ ਤਾਂ ਫਿਰ ਰੋਡਾਂ ਦੇ ਵਿੱਚ, ਸੜਕਾਂ ਦੇ ਵਿੱਚ ਜਿਹੜਾ ਮਸੀਹ ਭਾਈਚਾਰਾ ਆ ਕੇ ਆਪਣਾ ਰੋਸ ਮਾਰਚ ਕਰੇਗਾ। ਜੇ ਪ੍ਰਸ਼ਾਸਨ ਨੇ ਅਜੇ ਵੀ ਤੁਰੰਤ ਕੋਈ ਐਕਸ਼ਨ ਨਾ ਲਿਆ ਤੇ ਮਜਬੂਰਨ ਜਿਹੜਾ ਸਾਨੂੰ ਕੱਲ ਨੂੰ ਜਿਹੜਾ ਧਰਨਾ ਲਾਉਣਾ ਪਏਗਾ। ਇਹ ਮੈਂ ਬੇਨਤੀ ਕਰਦਾ ਆ ਅੱਜ ਇਸ ਵੀਡੀਓ ਦੇ ਰਾਹੀਂ ਜੋ ਵੀ ਸਾਡੇ ਭੈਣ ਭਰਾ ਦੇਖ ਰਹੇ ਆ ਵੀ ਜੇ ਉਹਨਾਂ ਵਿਅਕਤੀਆਂ ਉੱਤੇ ਤੁਰੰਤ ਐਕਸ਼ਨ ਲਿਆ ਜਾਵੇ ਔਰ ਜਿਹੜੀਆਂ ਫੇਕ ਜਿਹੜੀਆਂ ਗੱਲਾਂ ਸੋਸ਼ਲ ਮੀਡੀਆ ਉੱਤੇ ਪਾਈਆਂ ਜਾ ਰਹੀਆਂ ਆ, ਮੈਂ ਇਹ ਵੀ ਸਰਕਾਰ ਤੋਂ ਮੰਗ ਕਰਦਾ, ਪ੍ਰਸ਼ਾਸਨ ਤੋਂ ਮੰਗ ਕਰਦਾ, ਜਿਹੜੇ ਵਿਅਕਤੀ ਨੇ ਸਾਡੇ ਸੰਤ ਸਮਾਜ ਦੇ ਵਰਖਲਾਫ ਜੋ ਕੁਝ ਬੋਲਿਆ, ਇਹੋ ਜਿਹਾ YouTube channel ਨੂੰ ਤੁਰੰਤ ਬੈਨ ਕੀਤਾ ਜਾਵੇ, ਉਹਨਾਂ ਤੇ ਤੁਰੰਤ ਐਕਸ਼ਨ ਲਿਆ ਜਾਵੇ। ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ।
ਹਾਂਜੀ ਬਿਸ਼ਪ ਸਾਹਿਬ।
ਸੋ ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਬਿਸ਼ਪ ਲਾਲ ਮਸੀਹ ਪ੍ਰਭੂ ਦਾ ਦਾਸ ਹੋਣ ਦੇ ਨਾਤੇ ਮੈਂ ਦੱਸਣਾ ਚਾਹੁੰਦਾ ਕਿ ਜਿਹੜੇ ਬਹੁਤ ਦਿਨਾਂ ਤੋਂ ਮੈਂ ਇਹ ਵੀਡੀਓ ਵੇਖ ਰਿਹਾ YouTube ਦੇ ਉੱਤੇ, ਜਿਹੜੇ ਸਾਡੇ ਧਾਰਮਿਕ ਚੰਗੇ ਸੇਵਕ ਜਿਨ੍ਹਾਂ ਦੁਆਰਾ ਲੱਖਾਂ ਲੋਕ ਆਸ਼ੀਸ਼ ਪਾ ਰਹੇ ਆ, ਮੁਕਤੀ ਪਾ ਰਹੇ ਆ, ਸ਼ਾਂਤੀ ਪਾ ਰਹੇ ਆ, ਆਨੰਦ ਪਾ ਰਹੇ ਨੇ, ਉਹਨਾਂ ਦੇ ਖਿਲਾਫ ਸਾਡੇ ਹੀ ਮਸੀਹ ਭਾਈਚਾਰੇ ਵਿੱਚ ਉੱਠ ਕੇ ਜਿਨ੍ਹਾਂ ਨੂੰ ਕੁਝ ਸਮਝ ਨਹੀਂ, ਉਹ ਉੱਠ ਕੇ ਤੇ ਉਹਨਾਂ ਦੇ ਖਿਲਾਫ ਬੋਲਦੇ ਨੇ। ਪਰਮੇਸ਼ਰ ਦੇ ਵਚਨ 'ਚ ਲਿਖਿਆ, ਰੋਮੀਆਂ ਚੌਦਾਂ ਬਾਬ ਦੀ ਚਾਰ 'ਚ ਲਿਖਿਆ, ਤੇਰਾ ਕੀ ਹੱਕ ਹੈ ਤੂੰ ਕਿਸੇ ਤੇ ਦੋਸ਼ ਲਾਵੇ? ਸੋ ਇਸ ਕਰਕੇ ਸਾਡਾ ਕੋਈ ਹੱਕ ਨਹੀਂ ਕਿਸੇ ਸੇਵਕ ਉੱਤੇ ਦੋਸ਼ ਲਾਉਣ ਦਾ, ਪਰ ਮੈਂ ਮਜਬੂਰ ਹੋ ਕੇ ਮੈਂ ਇਹ ਗੱਲ ਕਰਨਾ ਚਾਹਣਾ ਵਿਜੇ ਇਮਾਨੂਏਲ ਜੀ, ਜੋ ਤੁਸੀਂ ਵਾਰ-ਵਾਰ ਵਾਰ-ਵਾਰ ਤੁਸੀਂ ਸੇਵਕਾਂ ਦੇ ਖਿਲਾਫ ਬੋਲਦੇ ਹੋ ਔਰ ਤੁਹਾਨੂੰ ਹਮੇਸ਼ਾ ਵਾਸਤੇ ਸ਼ਰਮ ਕਰਨੀ ਚਾਹੀਦੀ ਆ। ਪਰਮੇਸ਼ਰ ਦਾ ਵਚਨ ਜਿਹੜਾ ਵਾ ਉਹ ਇਹ ਇਜਾਜ਼ਤ ਨਹੀਂ ਦਿੰਦਾ ਵੀ ਕਿਸੇ ਦੇ ਖਿਲਾਫ ਬੋਲੀਏ ਜਾਂ ਕਿਸੇ ਤੇ ਹੀ ਝੂਠੇ ਦੋਸ਼ ਲਾਈਏ। ਸਾਨੂੰ ਸਗੋਂ ਜਿੱਥੇ ਪਰਮੇਸ਼ਰ ਦਾ ਕੰਮ ਹੁੰਦਾ ਵਾ, ਸਾਨੂੰ ਹਮੇਸ਼ਾ ਵਾਸਤੇ ਪਰਮੇਸ਼ਰ ਦੇ ਕੰਮ ਦੇ ਵਾਸਤੇ, ਵਧਣ ਵਾਸਤੇ, ਲੋਕਾਂ ਦੇ ਆਸ਼ੀਸ਼ ਵਾਸਤੇ, ਮੁਕਤੀ ਵਾਸਤੇ, ਸ਼ਾਂਤੀ ਵਾਸਤੇ ਦੁਆ ਕਰਨੀ ਚਾਹੀਦੀ ਆ। ਪਰ ਤੇਰੇ ਵਰਗੇ ਜਿਹੜੇ ਵਿਜੇ ਇਮਾਨੂਏਲ ਜੀ, ਜਿਹੜੇ ਤੁਸੀਂ ਇਹ ਪਖੰਡ ਕਰਦੇ ਹੋ ਜਾਂ ਪਖੰਡ ਵਿੱਚ ਤੁਸੀਂ ਆਣ ਕੇ ਝੂਠੇ ਆਰੋਪ ਲਾਉਂਦੇ ਹੋ, ਇਹ ਤੁਹਾਡੇ ਵਾਸਤੇ ਚੰਗੀ ਗੱਲ ਨਹੀਂ। ਤੁਹਾਡਾ ਚੰਦਨ ਜਿਹੜਾ ਬੇਟਾ ਵਾ, ਮੈਂ ਉਹਨੂੰ ਵੀ ਦੱਸਣਾ ਚਾਹਣਾ, ਜੇ ਅਸਲੀ ਇਹਨਾਂ ਨੇ ਗਿਆਨ ਲਿੱਤਾ ਹੁੰਦਾ ਜਾਂ ਇਹਨਾਂ ਨੂੰ ਗਿਆਨ ਹੁੰਦਾ ਤੇ ਕਦੀ ਵੀ ਐਸਾ ਨਾ ਕਰਦੇ। ਇਸ ਕਰਕੇ ਮੈਂ ਬੇਨਤੀ ਕਰਦਾ ਬਿਸ਼ਪ ਲਾਲ ਮਸੀਹ ਕਿ ਹਮੇਸ਼ਾ ਵਾਸਤੇ ਪਰਮੇਸ਼ਰ ਦੇ ਵਚਨ ਨੂੰ ਤੁਸੀਂ ਪੜ੍ਹਦੇ ਹੋ ਜਾਂ ਸੁਣਦੇ ਹੋ ਜਾਂ ਲੋਕਾਂ ਨੂੰ ਸਿੱਖਿਆ ਦਿੰਦੇ ਹੋ ਤੇ ਬਾਜ਼ ਆ ਜਾਓ ਤੁਸੀਂ ਇਹਨਾਂ ਗੱਲਾਂ ਤੋਂ। ਪਰਮੇਸ਼ਰ ਦਾ ਜਿਹੜਾ ਪਾਕ ਕਲਾਮ ਆ, ਪਰਮੇਸ਼ਰ ਦਾ ਜਿਹੜਾ ਆਤਮਾ, ਉਹ ਕਦੀ ਬਖਸ਼ੇਗਾ ਨਹੀਂ। ਇਸ ਕਰਕੇ ਮੈਂ ਦੱਸਣਾ ਚਾਹੁੰਦਾ ਕਿ ਹਮੇਸ਼ਾ ਵਾਸਤੇ ਆਪਣੇ ਆਪ ਦਾ ਸੁਧਾਰ ਕਰੋ। ਮੈਂ ਕਹਿੰਦਾ ਪਰਮੇਸ਼ਰ ਕੋਲੋਂ ਵੀ ਮਾਫੀ ਮੰਗੋ। ਜਿਹੜੇ ਤੁਸੀਂ ਸੇਵਕਾਂ ਦੇ ਖਿਲਾਫ ਬੋਲਦੇ ਜੇ, ਉਹਨਾਂ ਕੋਲੋਂ ਵੀ ਤੁਹਾਨੂੰ ਮਾਫੀ ਮੰਗ ਲੈਣੀ ਚਾਹੀਦੀ ਆ। ਅਗਰ ਜਿਹੜਾ ਕੋਈ ਗੁਨਾਹ ਕਰਕੇ ਜਿਹੜਾ ਮਾਫੀ ਮੰਗਦਾ ਵਾ, ਉਹਨੂੰ ਰੱਬ ਬਖਸ਼ਦਾ ਹੈ।
ਤੂੰ ਬੰਦੇ ਦਾ ਪੁੱਤ ਬਣ ਵਿਜੇ ਇਮਾਨੂਅਲ, ਤੂੰ ਆਪਣੇ ਮੂੰਹ ਤੋਂ ਕਹਿ ਬੈਠਾ ਵਾ ਕਿ ਮੈਂ ਮਸੀਹ ਵਿਰੋਧੀ ਆ, ਮੈਂ ਉਹਨਾਂ ਏਜੰਸੀਆਂ ਦਾ ਬੰਦਾ ਵਾਂ ਜਿਹੜੇ ਮਸੀਹ ਵਿਰੋਧੀ, ਆਪਣੇ ਮੂੰਹੋਂ ਤੂੰ ਕਿਹਾ। ਔਰ ਤੂੰ ਇਹ ਵੀ ਕਿਹਾ ਕਿ ਮੈਂ ਤੁਹਾਡੀਆਂ ਧੀਆਂ ਭੈਣਾਂ ਦੇ ਖਿਲਾਫ ਵੀਡੀਓ ਬਣਾਵਾਂਗਾ। ਜਿਹੋ ਜਿਹਾ ਤੂੰ ਆ, ਤੇਰੇ ਬਾਰੇ ਸਭ ਲੋਕੀ ਜਾਣ ਚੁੱਕੇ ਆ। ਔਰ ਮਸੀਹ ਭਾਈਚਾਰੇ ਨੂੰ ਵੀ ਬੇਨਤੀ ਆ, ਇਹੋ ਜਿਹੇ ਜਿਹੜੇ ਆ ਜਿਹੜੇ ਆਪਣੇ ਆਪ ਨੂੰ ਸਵੰਭੂ ਬਿਸ਼ਪ ਬਣੇ ਹੋਏ ਆ ਔਰ ਲੋਕਾਂ ਨੂੰ ਜਿਹੜੀਆਂ ਡਿਗਰੀਆਂ ਵੇਚਦੇ ਆ, ਜਿਹੜੇ ਆਪਣੇ ਆਪ ਨੂੰ ਕਹਿੰਦੇ ਪਾਸਟਰ ਜਿਹੜੇ ਬਣਾਉਣ ਦੀਆਂ ਡਿਗਰੀਆਂ ਲਵੋ ਛੱਡ ਕੇ ਆਕੋ ਧੀਆਂ ਨੂੰ ਭੈਣਾਂ ਨੂੰ, ਜਿਸ ਤਰ੍ਹਾਂ ਥਾਪਰ ਜੀ ਦੱਸ ਕੇ ਗਏ ਆ ਕਿੱਦਾਂ ਉਹ ਇੱਕ ਜਿਹੜੀ ਭੈਣ ਅੱਜ ਜਿਹੜੀ ਪੇਸ਼ ਹੋਈ ਆ, ਜਿਹਨੇ ਦੱਸਿਆ ਵਾ ਕਿ ਮੈਨੂੰ ਜਿਹੜਾ ਪਾਸਟਰ ਦੀ ਡਿਗਰੀ ਦੇਣ ਦੇ ਨਾਂ ਤੇ ਸੱਦ ਕੇ ਔਰ ਕੀ ਉਹਦੇ ਨਾਲ ਕੀਤਾ, ਉਹਨੇ ਅੱਜ ਉੱਥੇ ਬਿਆਨ ਕੀਤਾ ਵਾ ਪ੍ਰੈਸ ਕਲੱਬ ਦੇ ਵਿੱਚ। ਔਰ ਮੈਂ ਦੱਸਣਾ ਚਾਹੁੰਦਾ ਵਾ ਇਹ ਪ੍ਰਸ਼ਾਸਨ ਨੂੰ ਮੈਂ ਇਹ ਚੇਤਾਵਨੀ ਦੇਣਾ ਚਾਹੁੰਦਾ ਵਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹ ਡੀਜੀਪੀ ਪੰਜਾਬ ਨੂੰ, ਗੌਰਵ ਯਾਦਵ ਨੂੰ, ਅਗਰ ਮਸੀਹ ਭਾਈਚਾਰੇ ਤੇ ਜੋ ਪਿਛਲੇ ਤਿੰਨ ਸਾਲਾਂ ਤੋਂ ਅਤਿਆਚਾਰ ਹੋ ਰਹੇ ਆ ਜਾਂ ਸਾਡੇ ਮਿਨਿਸਟਰੀਆਂ ਦੇ ਖਿਲਾਫ ਜੋ YouTube ਤੇ ਜਿੰਨੇ ਵੀ ਲੋਕ ਬੋਲ ਰਹੇ ਆ, ਇਹਨਾਂ ਤੇ ਕਾਰਵਾਈ ਨਾ ਹੋਈ ਤੇ ਜਿਹੜਾ ਬਾਰਾਂ ਤਰੀਕ ਦੀ ਬੰਦ ਦੀ ਕਾਲ ਅਸੀਂ ਜਲੰਧਰ ਵਿਖੇ ਪੱਚੀ ਤਰੀਕ ਨੂੰ ਪੁਲਿਸ ਕਮਿਸ਼ਨਰ ਦਫ਼ਤਰ ਤੇ ਦਿੱਤੀ ਸੀ, ਉਹ ਅਵਸ਼ਯ ਹੋਏਗੀ।
ਤੁਸੀਂ ਸਾਰਿਆਂ ਨੇ ਦੇਖਿਆ ਹੋਵੇਗਾ, ਜਿਹੜੀ ਇਹ ਇੱਕ ਲੜਕੀ ਨੂੰ ਅੱਗੇ ਲੈ ਕੇ ਆਏ, ਜਿਹੜਾ ਵਿਜੇ ਮੈਨੂਅਲ, ਇਹਨੇ ਜਿਹੜੀ ਸਿਆਸਤ ਜਿਹੜੀ ਖੇਡ ਰਿਹਾ ਆ, ਔਰ ਤੁਸੀਂ ਇਹਨੂੰ ਸ਼ਰਮ ਆਉਣੀ ਚਾਹੀਦੀ ਸੀ ਇਸ ਗੱਲ ਦੀ ਵੀ ਤੂੰ ਜਿਹੜੀਆਂ ਹਰਕਤਾਂ ਕਰ ਰਿਹਾ ਆ, ਮਨ ਘੜਤ ਕਹਾਣੀਆਂ ਪਹਿਲਾਂ ਸੋਸ਼ਲ ਮੀਡੀਆ ਤੇ ਸੁਣਾ ਕੇ ਲੋਕਾਂ ਨੂੰ, ਮਸੀਹ ਸਮਾਜ ਨੂੰ ਗੁੰਮਰਾਹ ਕਰ ਰਿਹਾ ਆ, ਪੰਜਾਬ ਨੂੰ ਇਹ ਵਿਅਕਤੀ ਇੰਨਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ ਆ। ਮੈਂ ਇੱਕ ਗੱਲ ਦੱਸਾਂ ਵੀ ਪਹਿਲਾਂ ਤਾਂ ਇਹ ਕਹਿੰਦੇ ਆ ਵੀ ਤਾਜਪੁਰ ਚਰਚ ਦੇ ਵਿੱਚ, ਚੰਡੀਗੜ੍ਹ ਚਰਚ ਦੇ ਵਿੱਚ ਲਾਸ਼ਾਂ ਦੇ ਢੇਰ ਦੱਬੇ ਹੋਏ ਆ, ਵੀ ਇਹਨਾਂ ਨੇ ਬਹੁਤ ਸਾਰੇ ਲੋਕਾਂ ਦਾ ਕਤਲੇਆਮ ਕੀਤਾ ਆ। ਕਦੀ ਕਹਿੰਦੇ ਆ ਵੀ ਪ੍ਰੋਫਟ ਜੀ ਕੋਲ ਜਿੰਨ ਆ, ਜਿਹੜਾ ਪੰਜ ਕਰੋੜ ਦਾ ਜਿੰਨ ਦੇ ਨਾਲ ਇਹ ਕੰਮ ਕਰਦੇ ਆ। ਹੱਦ ਹੋ ਗਈ ਗੱਲ ਦੀ। ਔਰ ਮੈਂ ਚਾਹੁੰਦਾ, ਬਾਈਬਲ ਦੇ ਵਿੱਚ ਲਿਖਿਆ ਹੈ, ਜਦੋਂ ਪ੍ਰਭੂ ਯਿਸੂ ਮਸੀਹ ਚਿੰਨ੍ਹ ਔਰ ਚਮਤਕਾਰ ਕਰਦਾ ਸੀ, ਜਦੋਂ ਇੱਕ ਅੰਧਾ ਵਿਅਕਤੀ, ਜਿਹੜਾ ਬਹਿਰਾ ਵਿਅਕਤੀ ਸੀਗਾ, ਜਿਹਨੂੰ ਬੋਲਣਾ ਨਾ ਉਹ ਬੋਲ ਸਕਦਾ ਸੀ ਤਾਂ ਨਾ ਦੇਖ ਸਕਦਾ ਸੀ, ਤੇ ਜਦੋਂ ਪ੍ਰਭੂ ਯਿਸੂ ਮਸੀਹ ਨੇ ਉਹਨੂੰ ਚੰਗਾ ਕੀਤਾ ਤੇ ਕਹਿੰਦੇ ਜਿਹੜੇ ਧਰਮ ਗੁਰੂ ਸੀਗੇ, ਜਿਹੜੇ ਸਦੂਕੀ ਫਰੀਸੀ ਸੀ, ਉਹ ਕਹਿੰਦੇ ਸੀ ਇਹ ਜਿਹੜੇ ਸ਼ੈਤਾਨ ਦਾ, ਜਿਹੜੇ ਸਰਦਾਰਾਂ ਦੀ ਸਹਾਇਤਾ ਦੇ ਨਾਲ ਇਹ ਭੂਤਾਂ ਨੂੰ ਕੱਢਦਾ ਆ, ਬਿਮਾਰਾਂ ਨੂੰ ਚੰਗਾ ਕਰਦਾ। ਵੀ ਯਿਸੂ ਮਸੀਹ ਤੇ ਵੀ ਇਦਾਂ ਦੇ ਦੋਸ਼ ਲਾਉਂਦੇ ਸੀ, ਜੋ ਇਹ ਇੱਕ ਲੜਕੀ ਨੂੰ ਜਿਹੜਾ ਅੱਗੇ ਲਿਆ ਕੇ ਬੁਲਾ ਰਿਹਾ ਆ, ਵੀ ਇਹ ਜਿੰਨ ਦੀ ਸਹਾਇਤਾ ਨਾਲ ਕਰਦਾ। ਫੇਰ ਕਦੀ ਕਹਿੰਦੇ ਆ ਵੀ ਇਹ ਗੱਡੀਆਂ ਦੇ ਨਾਲ ਇਹਨਾਂ ਨੇ ਕਈਆਂ ਨੂੰ ਮਰਵਾਇਆ ਆ, ਕਈਆਂ ਦੇ ਇਹਨਾਂ ਨੇ ਐਕਸੀਡੈਂਟ ਕੀਤੇ ਆ। ਦੱਸੋ ਕਿਹੋ ਜੀਆਂ ਗੱਲਾਂ। ਕਦੀ ਕਹਿ ਰਹੇ ਆ ਪ੍ਰੋਫਟ ਜੀ ਨੂੰ ਐਚ ਆਈ ਵੀ ਆ, ਔਰ ਕਹਿੰਦੇ ਜੀ ਕਦੀ ਕਹਿ ਰਹੇ ਆ ਵੀ ਜਿਹੜੇ ਪ੍ਰਧਾਨ ਅਵਤਾਰ ਜੀ ਆ ਸਾਡੇ, ਉਹਨਾਂ ਨੂੰ ਗਲਤ ਕਿਸੇ ਇਦਾਂ ਦੇ ਸਬੰਧ ਦੱਸ ਰਹੇ ਆ, ਸਾਡੀਆਂ ਭੈਣਾਂ ਦੇ ਬਰਖਲਾਫ ਬੋਲਿਆ ਜਾ ਰਿਹਾ ਆ। ਲੇਕਿਨ ਇੱਕ ਮਸੀਹ ਵਿਅਕਤੀ ਦੀ, ਜਿਹੜਾ ਮਸੀਹ ਵਿਅਕਤੀ ਉਹ ਕਦੀ ਵੀ ਕਿਸੇ ਤੇ ਦੋਸ਼ ਨਹੀਂ ਲਾਉਂਦਾ। ਬਾਈਬਲ ਦੇ ਵਿੱਚ ਲਿਖਿਆ ਤੁਸੀਂ ਇੱਕ ਦੂਜੇ ਨਾਲ ਪਿਆਰ ਕਰੋ, ਲੇਕਿਨ ਇੱਕ ਦੂਜੇ ਦੇ ਇੱਕ ਦੂਜੇ ਤੇ ਬਲੇਮ ਉਹੀ ਲਾ ਸਕਦਾ, ਦੋਸ਼ ਉਹੀ ਲਾ ਸਕਦਾ ਜਿਹਦੇ ਵਿਅਕਤੀ ਦੇ ਅੰਦਰ ਕੋਈ ਮਸੀਹਤ ਨਾ ਹੋਵੇ, ਜਿਹੜਾ ਬਾਈਬਲ ਨੂੰ ਜਾਣਦਾ ਨਾ, ਜਿਹੜਾ ਵਚਨ ਦੇ ਨਾਲ ਵਚਨ ਨੂੰ ਮੰਨਣ ਵਾਲਾ ਵਿਅਕਤੀ ਆ, ਖੁਦਾ ਦੇ ਦਿੱਤੇ ਹੋਏ ਵਚਨਾਂ ਤੇ ਚੱਲਣ ਵਾਲਾ ਵਿਅਕਤੀ ਆ, ਉਹ ਕਦੀ ਵੀ ਨਾ ਤਾਂ ਕਿਸੇ ਤੇ ਝੂਠਾ ਦੋਸ਼ ਲਾਉਂਦਾ ਆ ਔਰ ਨਾ ਹੀ ਕਿਸੇ ਦੀ ਬਦਨਾਮੀ ਕਰਦਾ ਆ। ਇਹ ਵਿਅਕਤੀ ਕੋਈ ਆਤਮਿਕ ਨਹੀਂ, ਲੇਕਿਨ ਜ਼ਰੂਰ ਚੋਲਾ ਜ਼ਰੂਰ ਇਹਨੇ ਆਪਣੇ ਇੱਕ ਆਤਮਿਕ ਦਾ ਪਹਿਨਿਆ, ਬਿਸ਼ਪ ਦਾ ਪਹਿਨਿਆ ਆ। ਇਹ ਬਿਸ਼ਪ ਵੀ ਆਪ ਹੀ ਬਣਿਆ ਆ। ਕੋਈ ਇਹ ਕਿਸੇ ਇਹਨੂੰ ਕਿਸੇ ਮਾਨਤਾ ਪ੍ਰਾਪਤ ਕੋਈ ਆਰਗੇਨਾਈਜੇਸ਼ਨ ਨੇ ਇਹਨੂੰ ਚੁਣਿਆ ਨਹੀਂ, ਆਪ ਹੀ ਕੋਈ ਸੁਸਾਇਟੀ ਰਜਿਸਟਰਡ ਕਰਾ ਕੇ ਤੇ ਬਿਸ਼ਪ ਦੀ ਉਪਾਧੀ ਲਈ ਆ। ਔਰ ਬਾਈਬਲ ਦਾ ਇਹਨੂੰ ਜ਼ੀਰੋ ਗਿਆਨ ਆ। ਔਰ ਇਸ ਵਿਅਕਤੀ ਨੂੰ ਔਰ ਇਹ ਇਸ ਵਿਅਕਤੀ ਨੂੰ ਤੁਸੀਂ ਬਾਈਬਲ ਦੀ ਕਿਤੇ ਇਹਦੇ ਕੋਲ ਗੱਲ ਨਹੀਂ, ਜਦੋਂ ਵੀ ਸੋਸ਼ਲ ਮੀਡੀਆ ਤੇ ਬੋਲਦਾ ਆ ਜ਼ਹਿਰ ਹੀ ਉਗਲਦਾ ਆ ਔਰ ਜ਼ਹਿਰ ਹੀ ਉਗਲਦਾ ਆ।
ਇਹ ਡਿਗਰੀਆਂ ਚੱਕ ਕੀਤੀਆਂ ਜੀ।
ਤੇ ਇਸ ਵਿਅਕਤੀ ਨੂੰ ਕੋਈ ਬਾਈਬਲ ਦੀ ਨੌਲੇਜ ਨਹੀਂ ਔਰ ਦੱਸਦਾ ਆ ਵੀ ਪ੍ਰੋਫਟ ਜਿਹੜਾ ਆ ਉਹ ਜਿੰਨ ਦੀ ਸਹਾਇਤਾ ਦੇ ਨਾਲ ਕੰਮ ਕਰਦਾ ਆ। ਔਰ ਕਦੀ ਕਹਿੰਦੇ ਆ ਜਿਹੜਾ ਪ੍ਰੋਫਟ ਆ ਇਹਨੇ ਇਹ ਛਿਲੇ ਕੱਢਦਾ ਆ। ਲੇਕਿਨ ਇਹ ਗੱਲ ਸੋਚਣ ਵਾਲੀ ਆ, ਇਹ ਵਿਅਕਤੀ ਕੌਣ ਬੋਲ ਸਕਦਾ ਆ? ਭਾਈ ਜੇ ਤੇਰੇ ਕੋਲ ਕੋਈ ਚਿੰਨ ਚਮਤਕਾਰ ਨਹੀਂ ਹੁੰਦਾ, ਖੁਦ ਤੈਨੂੰ ਜੋ ਸਾਨੂੰ ਸੁਣਨ ਦੇ ਵਿੱਚ ਆਇਆ ਚੌਦਾਂ ਸਾਲ ਤੋਂ ਤੈਨੂੰ ਬਵਾਸੀਰ ਆ, ਤੈਨੂੰ ਬਵਾਸੀਰ ਤੋਂ ਅਜੇ ਤੱਕ ਆਰਾਮ ਨਹੀਂ ਆਇਆ ਔਰ ਤੂੰ ਦੂਜਿਆਂ ਦੇ ਉੱਤੇ ਦੋਸ਼ ਲਾਉਂਦਾ ਆ ਔਰ ਤੂੰ ਦੂਜਿਆਂ ਨੂੰ ਕਹਿੰਦਾ ਵੀ ਕੋਹੜੀ ਚੰਗੇ ਹੋਣਗੇ ਬਿਮਾਰ। ਅੱਜ ਵੀ ਆਨਲਾਈਨ ਤੁਸੀਂ ਦੇਖ ਸਕਦੇ ਆ ਕਿੰਨੇ ਲੋਕ ਪ੍ਰੋਫਟ ਜੀ ਦੀ ਪ੍ਰਾਰਥਨਾ ਦੁਆਰਾ ਚੰਗਿਆਈ ਪਾ ਰਹੇ ਆ, ਆਸ਼ੀਸ਼ ਪਾ ਰਹੇ ਆ। ਲੇਕਿਨ ਤੇਰੇ ਕੋਲ ਹੁਣ ਚਿੰਨ ਚਮਤਕਾਰ ਤਾਂ ਨਹੀਂ ਹੁੰਦੇ, ਤੇਰੇ ਕੋਲ ਕੋਈ ਸਾਮਰਥ ਨਹੀਂ, ਤੇਰੇ ਕੋਲ ਕੋਈ ਮਸਾ ਨਹੀਂ, ਬਾਈਬਲ ਦਾ ਤੇਰੇ ਕੋਲ ਗਿਆਨ ਨਹੀਂ। ਔਰ ਤੂੰ ਜਿਹੜਾ ਹੁਣ ਇਹ ਸੋਚਿਆ ਵੀ ਬਰਾਬਰੀ ਤਾਂ ਕਰਨੀ ਹੋਣੀ, ਔਰ ਜਿਹੜਾ ਤੇਰੇ ਪਿੱਛੇ ਜਿਨ੍ਹਾਂ ਲੋਕਾਂ ਦਾ ਹੱਥ ਹੈ ਉਹਨਾਂ ਨੂੰ ਪਤਾ ਵੀ ਪ੍ਰੋਫਟ ਜੀ ਦੀ ਬਰਾਬਰੀ ਤਾਂ ਨਹੀਂ ਕਰ ਹੋਣੀ, ਪ੍ਰੋਫਟ ਜੀ ਦੀ ਬਦਨਾਮੀ ਕਰੋ। ਕਿਉਂਕਿ ਜਦੋਂ ਕਿਸੇ ਵਿਅਕਤੀ ਨੂੰ ਪਤਾ ਲੱਗ ਜਾਵੇ ਮੈਂ ਇਹਦੀ ਬਰਾਬਰੀ ਨਹੀਂ ਕਰ ਸਕਦਾ, ਮੈਂ ਇਹਦੇ ਤੋਂ ਇਹਦੇ ਤੋਂ ਅੱਗੇ ਨਹੀਂ ਜਾ ਸਕਦਾ, ਜੋ ਪ੍ਰੋਫਟ ਜੀ ਕੋ ਦਾਨ ਵਰਦਾਨ ਆ। ਲੇਕਿਨ ਕਈ ਬੰਦੇ ਕਹਿੰਦੇ ਹੁੰਦੇ ਬਦਨਾਮੀ ਇੰਨੀ ਕਰੋ, ਜੋ ਤੂੰ ਬਦਨਾਮੀ ਕਰ ਰਿਹਾ ਆ ਸਾਰੇ ਲੋਕ ਜਾਣ ਰਹੇ ਆ ਵੀ ਤੇਰੇ ਅੰਦਰ ਕੋਈ ਮਸੀਹ ਮਸੀਹ ਦਾ ਆਤਮਾ ਨਹੀਂ ਹੈਗਾ, ਤੂੰ ਇੱਕ ਭ੍ਰਿਸ਼ਟ ਆਤਮਾ ਦੇ ਨਾਲ ਭਰਿਆ ਹੋਇਆ ਆ, ਦੁਸ਼ਟ ਆਤਮਾ ਦੇ ਨਾਲ ਭਰਿਆ ਹੋਇਆ ਆ। ਔਰ ਜਿਹੜੀਆਂ ਤੇਰੀਆਂ ਗੱਲਾਂ ਆ, ਜਿਹੜੇ ਤੇਰੇ ਵਿਚਾਰ ਆ, ਉਸ ਤੋਂ ਸਾਬਤ ਹੁੰਦਾ ਆ ਵੀ ਤੂੰ ਦੁਸ਼ਟ ਆਤਮਾ ਨਾਲ ਭਰਿਆ ਹੋਇਆ ਵਿਅਕਤੀ ਆ। ਔਰ ਜਿੰਨੇ ਤੇਰੇ ਨਾਲ ਜਿਹੜੇ ਸੰਗਤੀ ਕਰਨ ਵਾਲੇ ਲੋਕ ਆ, ਮੈਂ ਤਾਂ ਉਹਨਾਂ ਤੋਂ ਵੀ ਹੈਰਾਨ ਆ, ਉਹ ਵੀ ਲੋਕ ਜਿਹੋ ਜਿਹੀਆਂ ਗੱਲਾਂ ਬੋਲਦੇ ਆ ਵੀ ਇਸ ਤੋਂ ਸਾਬਤ ਹੁੰਦਾ ਆ ਖੁਦਾ ਨੂੰ ਤਾਂ ਤੁਸੀਂ ਜਾਣਿਆ ਹੀ ਨਹੀਂ, ਤੁਸੀਂ ਸਿਰਫ ਇਹੀ ਜਾਣਿਆ ਆ ਵੀ ਕਿਸੇ ਦੀ ਬਦਨਾਮੀ ਕਿੱਦਾਂ ਕਰਨੀ। ਔਰ ਜਿਹੜੇ ਲੋਕ ਆਏ ਦਿਨ ਤੁਹਾਨੂੰ ਸੁਣਦੇ ਆ ਉਹਨਾਂ ਨੂੰ ਪਤਾ ਤੁਹਾਡੀਆਂ ਹਰਕਤਾਂ ਦਾ, ਤੇਰੇ ਬੇਟੇ ਨੇ ਜੋ ਕੀਤਾ ਚੰਦਨ ਨੇ, ਉਹ ਵੀ ਸਾਰਿਆਂ ਦੇ ਸਾਹਮਣੇ ਆ ਗਿਆ ਆ। ਯਾਦ ਆ ਤੈਨੂੰ ਜਦੋਂ ਤੈਨੂੰ ਇੱਥੇ ਜਲੰਧਰ ਦੇ ਵਿੱਚ ਜਮਸ਼ੇਰ ਜਦੋਂ ਤੈਨੂੰ ਬੰਨਿਆ ਸੀ ਔਰ ਤੂੰ ਕਿੱਦਾਂ ਮਿੰਨਤਾਂ ਨਾਲ ਛੁੱਟਿਆ ਸੀ, ਯਾਦ ਕਰ, ਤੂੰ ਉਹੀ ਕੰਮ ਕਰ ਰਿਹਾ ਆ। ਹੁਣ ਵੀ ਤੂੰ ਜਲੰਧਰ ਜਿਹੜਾ ਇੱਕ ਭਰਾ ਦੀ ਜ਼ਮੀਨ ਹਥਿਆਈ ਆ ਜਮਸ਼ੇਰ ਥਾਣੇ, ਉਹ ਵੀ ਬਾਹਰ ਤੋਂ ਆ ਰਿਹਾ ਆ, ਜਿਹੜੀ ਧੋਖੇ ਨਾਲ ਤੂੰ ਜ਼ਮੀਨ ਹਥਿਆਈ ਆ।
ਹਾਲੇਲੂਇਆ, ਹਾਲੇਲੂਇਆ।
ਔਰ ਉਹ ਉਹ ਤੂੰ ਅੱਧਾ ਕਿੱਲਾ ਜਿਹੜਾ ਆਪਣੇ ਨਾਂ ਕਰਾਇਆ ਝੂਠ ਬੋਲ ਕੇ। ਔਰ ਯਾਦ ਕਰ ਜੋ ਤੂੰ ਇੱਕ ਭੈਣ ਦੇ ਗਹਿਣੇ ਲੈ ਕੇ ਚੋਰੀ ਗਹਿਣੇ ਚੋਰੀ ਕੀਤੇ ਸੀ, ਜਿਹਨੂੰ ਕਿਹਾ ਵੀ ਇਹਦੇ ਵਿੱਚ ਗਹਿਣਿਆਂ ਦੇ ਵਿੱਚ ਦੁਸ਼ਟ ਆਤਮਾ ਆ, ਲੋਕਾਂ ਦਾ ਸੋਨਾ ਤੂੰ ਚੁਰਾਇਆ, ਲੋਕਾਂ ਦੀਆਂ ਜ਼ਮੀਨਾਂ ਤੂੰ ਹਥਿਆਈਆਂ, ਲੋਕਾਂ ਦੇ ਝੂਠੇ ਬਲੇਮ ਤੂੰ ਲਾਉਣਾ ਆ। ਔਰ ਤੈਨੂੰ ਬਾਈਬਲ ਦਾ ਤਾਂ ਕੀ ਗਿਆਨ ਆ, ਤੈਨੂੰ ਓਦਾਂ ਵੀ ਸਮਾਜਿਕ ਐਜੂਕੇਸ਼ਨ ਵੀ ਤੇਰੇ ਕੋਲ ਨਹੀਂ। ਸਮਾਜ ਦੇ ਵਿੱਚ ਕਿਹੋ ਜਿਹੀਆਂ ਗੱਲਾਂ ਨੂੰ ਅੱਗੇ ਰੱਖਣਾ ਚਾਹੀਦਾ, ਤੂੰ ਆਪਣੇ ਆਪ ਨੂੰ ਬੜਾ ਸਮਝਦਾਰ ਦੱਸਦਾ ਔਰ ਤੂੰ ਮੂੰਹ ਤੂੰ ਪ੍ਰੋਫਿਟ ਜੀ ਤੇ ਗੱਲ ਕਰਦਾ ਵੀ ਪ੍ਰੋਫਿਟ ਜੀ ਬਾਲ ਹਿਲਾਉਂਦੇ ਆ, ਤੂੰ ਆਪ ਸਿਰ ਤੋਂ ਗੰਜਾ ਆ ਔਰ ਤੂੰ ਦਾੜ੍ਹੀ ਕਾਲੀ ਕੀਤੀ ਆ, ਬਾਲ ਕਾਲੇ ਰੱਖਦਾ ਆ। ਸੱਠ ਸਾਲ ਦਾ ਤੂੰ ਹੈਗਾ ਆ, ਤੂੰ ਕਾਹਤੋਂ ਦਾੜ੍ਹੀ ਤੇ ਮੂੰਹ ਕਾਲਾ ਕਰਕੇ ਰੱਖਦਾ ਆ? ਭੈਣਾਂ ਨੂੰ ਤੂੰ ਕਹਿੰਦਾ ਆ ਤੁਹਾਨੂੰ ਮੇਕਅਪ ਦੀ ਲੋੜ ਨਹੀਂ, ਤੁਸੀਂ ਬਹੁਤ ਸੁੰਦਰ ਆ, ਬਹੁਤ ਸੁੰਦਰ ਆ। ਇਹ ਕੋਈ ਪ੍ਰਚਾਰਕ ਦਾ ਕੰਮ ਆ ਦੱਸੋ? ਔਰ ਤੇਰੇ ਅੰਦਰ ਤੇਰੀ ਜਿਹੜੀ ਮਾਨਸਿਕਤਾ ਇੰਨੀ ਗੰਦੀ ਮਾਨਸਿਕਤਾ ਆ, ਔਰ ਜਦੋਂ ਅਸੀਂ ਮਾਨਸਿਕਤਾ ਤੇਰੀ ਦੇਖਦੇ ਆ, ਮੂੰਹ ਚੋਂ ਆਏ ਦਿਨ ਇੱਕ ਉਹ ਭੈਣ ਨੂੰ ਬਿਠਾ ਕੇ ਤੂੰ ਪੋਡਕਾਸਟ ਜਿਹੜਾ ਪ੍ਰੋਗਰਾਮ ਕਰ ਰਿਹਾ ਆ, ਹਾਂ ਹਾਂ ਪ੍ਰੋਫਿਟ ਜੀ ਨੂੰ ਤਾਂ ਏਡਸ ਹੋਏਗੀ ਕਿਉਂਕਿ ਉਹਨੇ ਬਹੁਤ ਸਾਰੀਆਂ ਔਰਤਾਂ ਨਾਲ ਸੰਬੰਧ ਬਣਾਏ ਆ। ਉਹ ਕੋਈ ਤੇਰੇ ਕੋਲ ਸਬੂਤ ਹੈ? ਤੇਰੇ ਕੋਲ ਕੋਈ ਐਵੀਡੈਂਸ ਹੈ? ਬੇਬੁਨਿਆਦ ਤੂੰ ਜਿਹੜੀਆਂ ਗੱਲਾਂ ਕਰ ਰਿਹਾ, ਸਾਰਿਆਂ ਨੂੰ ਪਤਾ ਆ। ਔਰ ਮੈਂ ਕਹਿੰਦਾ ਤੂੰ ਕਈ ਵਾਰ ਸਾਡੀ ਟੀਮ ਨੂੰ ਕਹਿੰਦਾ ਆ ਮਸੀਹ ਭਾਈਚਾਰੇ ਨੂੰ ਵੀ ਇਹ ਇਹ ਨਸ਼ੇ ਦੇ ਤਸਕਰ ਆ, ਫਿਰ ਨਸ਼ੇ ਦੇ ਤਸਕਰਾਂ ਦਾ ਤੂੰ ਦੋਸ਼ ਲਾਇਆ। ਫਿਰ ਤੂੰ ਕਹਿੰਦਾ ਜਿਹੜੀ ਪਰਮੇਸ਼ਰ ਦੀ ਵੇਦੀ ਆ ਇਹਦੇ ਥੱਲੇ ਲਾਸ਼ਾਂ ਦੱਬੀਆਂ ਹੋਈਆਂ ਆ। ਫੇਰ ਕਦੀ ਕਹਿੰਦੇ ਹਨੇਰਾ ਕਰਕੇ ਦੁਆਵਾਂ ਪ੍ਰਾਰਥਨਾ ਕਰਦੇ ਆ, ਕਾਲਾ ਇਲਮ ਕਰਦੇ ਆ। ਇਦਾਂ ਦੀਆਂ ਜਿਹੜੀਆਂ ਕੋਝੀਆਂ ਹਰਕਤਾਂ ਤੂੰ ਕਰ ਰਿਹਾ ਆ, ਮੈਂ ਤੈਨੂੰ ਇਹ ਦੱਸਣਾ ਚਾਹੁੰਦਾ ਆ, ਮੈਂ ਇੱਕ ਦੱਸਣਾ ਚਾਹੁੰਦਾ, ਜੋ ਤੂੰ ਇਹ ਕਰ ਰਿਹਾ ਆ ਇਹ ਤੈਨੂੰ ਸੋਚਣਾ ਤੇ ਸਮਝਣਾ ਚਾਹੀਦਾ ਆ। ਤੇਰੀਆਂ ਜਿਹੜੀਆਂ ਹਰਕਤਾਂ ਆ ਹਨਾ, ਇਹ ਤੋਂ ਸਾਬਤ ਹੁੰਦਾ ਆ ਵੀ ਤੂੰ ਵੱਡੀ ਫੰਡਿੰਗ ਕਿਸੇ ਤੋਂ ਲੈ ਕੇ ਇਹ ਤੂੰ ਬਦਨਾਮ ਕਰ ਰਿਹਾ ਹੈ ਪ੍ਰੋਫਿਟ ਬਜਿੰਦਰ ਮਿਨਿਸਟਰੀ ਨੂੰ ਔਰ ਸਾਡੀ ਟੀਮ ਨੂੰ। ਲੇਕਿਨ ਤੇਰੀਆਂ ਇਦਾਂ ਦੀਆਂ ਕੋਝੀਆਂ ਹਰਕਤਾਂ ਤੋਂ ਕੁਝ ਨਹੀਂ ਹੋਣ ਵਾਲਾ। ਹੁਣ ਸਾਨੂੰ ਵੀ ਮਜਬੂਰਨ ਬੋਲਣਾ ਪੈ ਰਿਹਾ ਆ, ਲੇਕਿਨ ਅਸੀਂ ਪ੍ਰਸ਼ਾਸਨ ਨੂੰ ਇਹ ਗੱਲ ਕਹਿਣਾ ਚਾਹੁੰਦੇ ਆ, ਅਸੀਂ ਚਾਹੁੰਦੇ ਆ ਵੀ ਪੰਜਾਬ ਦਾ ਮਾਹੌਲ ਸ਼ਾਂਤਮਈ ਬਣਿਆ ਰਵੇ, ਪਰ ਜੇ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੇ ਨਾ ਹਟੇ ਤਾਂ ਮਜਬੂਰਨ ਸਾਨੂੰ ਸੜਕਾਂ ਤੇ ਆਉਣਾ ਪਏਗਾ।